ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧਦੀ ਹੋਈ ਨਜ਼ਰ ਆਉਂਦੀ ਪਈ ਹੈ, ਜਿੱਥੇ ਹਰ ਕੋਈ ਲੋਕ ਪਰੇਸ਼ਾਨ ਹੈਗਾ, ਕਿਉਂਕਿ ਇੰਨਾ ਗਰਮੀ ਦਾ ਹੈਗਾ ਆ ਪਾਰਾ ਜਿੰਨਾ ਵੱਧ ਚੁੱਕਾ ਆ, ਇਸ ਨੂੰ ਦੇਖ ਕੇ ਤੇ ਹਰ ਕੋਈ ਬੰਦਾ ਬੇਹਾਲ ਹੋ ਚੁੱਕਾ ਹੈਗਾ ਆ। ਦਿਨੇ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈਗਾ। ਸੂਰਜ ਇੰਜ ਚਮਕਦਾ ਆ ਜਿਵੇਂ ਕਿ ਭੱਠੀ ਜਿਹੜੀ ਬਲਦੀ ਹੋਵੇ, ਤੇ ਇੰਨੀ ਜ਼ਿਆਦਾ ਲੋਕਾਂ ਨੂੰ, ਹਰੇਕ ਇਨਸਾਨ ਨੂੰ ਗਰਮੀ ਲੱਗਣੀ ਸ਼ੁਰੂ ਹੋ ਗਈ। ਜਿੱਥੇ ਲੋਕਾਂ ਦੀ ਬਿਮਾਰੀਆਂ ਵੱਧਦੀਆਂ ਪਈਆਂ, ਉੱਥੇ ਨਾਲ ਦੇ ਨਾਲ ਨਵੇਂ-ਨਵੇਂ ਹੱਥਕੰਡੇ ਵੀ ਜਿਹੜੇ ਹੈਗੇ ਅਪਣਾਏ ਜਾ ਰਹੇ ਲੋਕਾਂ ਵੱਲੋਂ ਗਰਮੀ ਤੋਂ ਰਾਹਤ ਪਾਉਣ ਲਈ, ਚਾਹੇ ਉਹ ਬੰਬੀ ਤੇ ਜਾ ਕੇ ਨਹਾਉਣਾ ਹੋਵੇ ਜਾਂ ਫਿਰ ਨਹਿਰਾਂ ਦੇ ਵਿੱਚ ਨਹਾਉਣਾ ਹੋਵੇ। ਲੇਕਿਨ ਬਾਰਿਸ਼ ਨਾਂ ਦੀ ਅਜੇ ਤੱਕ ਕੋਈ ਆਸਾਰ ਨਜ਼ਰ ਨਹੀਂ ਸੀ ਆਉਂਦੇ। ਲੇਕਿਨ ਤੁਹਾਨੂੰ ਇੱਕ ਮਾਮਲਾ ਦਿਖਾਉਂਦੇ ਜਿੱਥੇ ਕਿ ਪੰਜਾਬ ਦੇ ਹੀ ਇੱਕ ਪਿੰਡ ਦੇ ਵਿੱਚ ਬੀਬੀਆਂ ਨੇ ਇਕੱਠੇ ਹੋ ਕੇ ਇੱਕ ਗੁੱਡੀ ਜਿਹੜੀ ਹੈਗੀ ਆ, ਜਿਹਨੂੰ ਗੁੜੀਆ ਆਪਾਂ ਕਹਿੰਦੇ ਹੈਗੇ ਆ, ਉਹਨੂੰ ਨਹਿਰ ਦੇ ਕਿਨਾਰੇ ਫੂਕ ਦਿੱਤਾ ਗਿਆ। ਇਹ ਮਾਮਲਾ ਦੇਖ ਕੇ, ਹੈਰਾਨੀਜਨਕ ਵੀਡੀਓ ਦੇਖ ਕੇ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ। ਲੇਕਿਨ ਜਦੋਂ ਉਹਨਾਂ ਪਰਿਵਾਰ ਨਾਲ ਗੱਲ ਕੀਤੀ ਗਈ, ਬੀਬੀ ਨਾਲ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬਾਰਿਸ਼ ਨਹੀਂ ਸੀ ਆਉਂਦੀ ਤਾਂ ਇਸ ਤਰ੍ਹਾਂ ਗੁੱਡੀ ਨੂੰ ਜਿਹੜੇ ਨਹਿਰ ਦੇ ਕਿਨਾਰੇ ਫੂਕ ਦਿੱਤਾ ਜਾਂਦਾ ਸੀ, ਜਿਸ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਜਾਂਦੇ ਸੀ ਕਿ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਸੀ। ਇਹ ਕਹਿਣਾ ਸੀ ਉਹਨਾਂ ਬਜ਼ੁਰਗ ਬੀਬੀਆਂ ਦਾ। ਕੀ ਤੁਹਾਨੂੰ ਵੀ ਲੱਗਦਾ ਕਿ ਇਸ ਤਰ੍ਹਾਂ ਬਾਰਿਸ਼ ਹੋਵੇਗੀ? ਕੀ ਕਦੀ ਤੁਸੀਂ ਸੁਣਿਆ ਹੈ ਕਿ ਨਹਿਰ ਦੇ ਕਿਨਾਰੇ ਗੁੜੀਆ ਨੂੰ ਫੂਕਣ ਦੇ ਨਾਲ ਜਿਹੜਾ ਹੈ ਬਾਰਿਸ਼, ਇੰਦਰ ਦੇਵਤਾ ਖੁਸ਼ ਹੋ ਜਾਣਗੇ ਤੇ ਬਾਰਿਸ਼ ਹੋਣੀ ਸ਼ੁਰੂ ਹੋ ਜਾਵੇਗੀ? ਅਗਰ ਤੁਹਾਨੂੰ ਲੱਗਦਾ ਹੈ ਤੇ ਆਪਣੇ ਕਮੈਂਟ ਜਿਹੜੇ ਹੈਗੇ ਉਹ ਇਨਬਾਕਸ ਵਿੱਚ ਜ਼ਰੂਰ ਸੈਂਡ ਕਰਿਓ।
ਅੱਜ ਇਹ ਕੀ ਕਰ ਰਹੇ ਹੋ ਤੁਸੀਂ?
ਇਹ ਅਸੀਂ ਜੀ ਗੁੱਡੀ ਫੂਕ ਰਹੇ ਹਾਂ ਜੀ।
ਕਾਹਤੋਂ ਫੂਕ ਰਹੇ ਹੋ?
ਵੀ ਮੀਂਹ ਆਵੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਸੇ ਪਾਸੋਂ ਆਸਾਰ ਨਹੀਂ ਲੱਗ ਰਹੀ ਮੀਂਹ ਦੇ।
ਅੱਛਾ, ਇਹ ਗੁੱਡੀ ਫੂਕਣਾ ਕੋਈ ਪੁਰਾਣੀ ਰਵਾਇਤ ਹੈ ਇਸ
ਹਾਂਜੀ, ਪੁਰਾਣੀ ਰਵਾਇਤ ਹੈ ਜੀ। ਹਾਂਜੀ, ਪਹਿਲਾਂ ਜ਼ਮਾਨੇ 'ਚ ਵੀ ਫੂਕਦੇ ਸੀ, ਅੱਜ ਵੀ ਇਹ ਉਪਰਾਲਾ ਕੀਤਾ ਗਿਆ ਜੀ ਸਾਰਿਆਂ ਨੇ ਰਲ ਕੇ।
ਅੱਜ ਇਹ ਕਿਹੜੇ ਮੁਹੱਲੇ ਦੇ, ਕਿੱਥੋਂ ਦੇ ਨੇ ਇਹ?
ਮਾਹੀਆਂ ਪੱਤੀ ਦੇ ਜੀ।
ਭਵਾਨੀਗੜ੍ਹ ਤੋਂ?
ਹਾਂਜੀ, ਹਾਂਜੀ।
ਅੱਛਾ, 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 ਅੱਛਾ।